ਬੈਕਵਰਡ ਕਲਾਸ ਪਰਿਵਾਰ ਉੱਪਰ ਐਸਸੀ ਐਸਟੀ ਦਾ ਝੂਠਾ ਮਾਮਲਾ ਦਰਜ ਹੋਣ ਤੇ ਸੰਤ ਸਮਾਜ ਨੇ ਅਨੁਸੂਚਿਤ ਜਾਤੀ ਕਮਿਸ਼ਨ ਤੋਂ ਪਰਚਾ ਦਰਜ ਕਰਨ ਦੀ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਨਾ ਖਾਰਜ ਕੀਤਾ ਤਾਂ ਆਉਣ ਵਾਲੇ ਦਿਨਾਂ ਨੂੰ ਥਾਣੇ ਦਾ ਉਹ ਘਿਰਾਵ ਕਰਨਗੇ। Vinod Kumar, K R T News Network.
ਮੈਂ ਰੁਪਿੰਦਰ ਕੌਰ, ਮੇਰੇ ਫਾਦਰ ਸਾਹਿਬ ਏਐਸਆਈ ਜਵਿੰਦਰ ਸਿੰਘ ਨੇ ਤੇ ਇਹ ਮੇਰੇ ਪਿੱਛੇ ਮਦਰ ਨੇ ਜੋ ਅੱਜ ਮੇਰੇ ਨਾਲ ਆਏ ਨੇ। ਤੇ ਸਾਡੀ ਇੱਕ ਗੁਆਂਢ 'ਚ ਸੀਆਰਪੀਐਫ ਦਾ ਜਵਾਨ ਹੈ ਭੂਸ਼ਣ ਕੁਮਾਰ, ਜੋ ਕਿ ਸਾਨੂੰ ਪਿਛਲੇ ਚਾਰ ਸਾਲ ਤੋਂ ਤੰਗ ਪਰੇਸ਼ਾਨ ਕਰ ਰਿਹਾ, ਸਾਨੂੰ ਹਰਾਸ ਕਰ ਰਿਹਾ। ਕਦੀ ਸਾਡੇ ਤੇ ਕਾਰਪੋਰੇਸ਼ਨ 'ਚ ਕੰਪਲੇਂਟਸ ਦਿੱਤੀਆਂ ਜਾ ਰਹੀਆਂ ਨੇ, ਕਦੀ ਪੁਲਿਸ ਦੇ ਡਿਪਾਰਟਮੈਂਟ 'ਚ ਕੰਪਲੇਂਟ ਦਿੱਤੀਆਂ ਜਾ ਰਹੀਆਂ ਨੇ। ਹੁਣ ਲੈ- ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਡੇ ਤਿੰਨ ਰਾਜੀਨਾਮੇ ਹੋ ਚੁੱਕੇ ਨੇ। ਤੇ ਹੁਣ ਜਨਵਰੀ ਦੋ ਹਜ਼ਾਰ ਪੱਚੀ, ਇੱਕੀ ਜਨਵਰੀ ਨੂੰ ਸਾਡਾ ਇੱਕ ਝਗੜਾ ਹੋਇਆ ਸੀ, ਜੋ ਕਿ ਭੂ- ਜਿਹਦੇ 'ਚ ਕਿ ਭੂਸ਼ਣ ਕੁਮਾਰ ਨੇ ਸਾਨੂੰ ਪਹਿਲੇ ਵਿਜੇ ਕੁਮਾਰ ਸਰ ਕੋਲ ਟਾਈਮ ਮਿਲਿਆ ਹੋਇਆ ਸੀਗਾ ਗਿਆਰਾਂ ਵਜੇ ਦਾ। ਭੂਸ਼ਣ ਕੁਮਾਰ ਨੇ ਦਸ ਵਜੇ ਥਾਣੇ ਦੇ ਵਿੱਚ ਦੁਬਾਰਾ ਕੰਪਲੇਂਟ ਕਰਕੇ ਪੁਲਿਸ ਨੂੰ ਇੱਥੇ ਬੁਲਾਇਆ ਸਾਡੇ ਘਰ ਦੇ ਬਾਹਰ, ਜੋ ਕਿ ਮਸਲਾ ਪਹਿਲਾਂ ਇਹ ਪ੍ਰਾਪਰਟੀ ਦੇ ਮਸਲੇ ਨੂੰ ਸ਼ੁਰੂ ਲੈ ਕੇ ਉਹਨੇ ਇੱਕ ਗਮਲੇ ਤੱਕ ਪਹੁੰਚਾਈ ਉਹ ਖਬਰ ਨਿਊਜ਼ ਵੀ ਉਹ ਗਮਲਾ ਚੁੱਕਣ ਆਉਣਾ ਆ। ਤਾਂ ਕਰਕੇ ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਜਦੋਂ ਟਾਈਮ ਡੀਐਸਪੀ ਸਰ ਕੋਲ ਮਿਲਿਆ ਹੋਇਆ, ਅਸੀਂ ਸਾਨੂੰ ਜੋ ਉਹ ਹੁਕਮ ਦੇਣਗੇ ਅਸੀਂ ਉਸ ਦੇ ਅਕੋਰਡਿੰਗ ਚੱਲਾਂਗੇ। ਉਸ ਤੋਂ ਬਾਅਦ ਜਦੋਂ ਹਲੇ ਜਾਂਦੇ ਹੀ ਨੇ, ਪੁਲਿਸ ਮੁਲਾਜ਼ਮ ਜਾਂਦੇ ਹੀ ਨੇ, ਜਿਹੜਾ ਕਿ ਸੀਆਰਪੀਐਫ ਦਾ ਜਵਾਨ ਭੂਸ਼ਣ ਕੁਮਾਰ ਹੈ, ਆ ਕੇ ਮੇਰੀ, ਮੇਰੇ ਮਦਰ ਦੀ, ਮੇਰੇ ਦੀਦੀ ਦੀ, ਸਾਰਿਆਂ ਦੀ ਵੀਡੀਓ ਬਣਾਉਣੀ ਸਟਾਰਟ ਕਰ ਦਿੰਦਾ ਹੈ। ਜਦੋਂ ਕਿ ਸਾਡੇ ਘਰ ਦੇ ਬਾਹਰ ਕੈਮਰੇ ਲੱਗੇ ਹੋਏ ਨੇ, ਵੌਇਸ ਆਡੀਬਲ ਕੈਮਰੇ ਲੱਗੇ ਹੋਏ ਨੇ, ਉਹਨਾਂ ਦੇ ਘਰ ਦੇ ਬਾਹਰ ਵੀ ਵੌਇਸ ਆਡੀਬਲ ਕੈਮਰੇ ਲੱਗੇ ਹੋਏ ਨੇ। ਮੇਰੇ ਫਾਦਰ ਸਾਹਿਬ ਜਦੋਂ ਕਿ ਉਹਨੂੰ ਰੋਕਦੇ ਆ ਵੀ ਤੂੰ ਸਾਡੀ ਵੀਡੀਓ ਨਾ, ਮੇਰੇ ਬੇਟੀਆਂ ਦੀ ਵੀਡੀਓਜ਼ ਨਾ ਬਣਾ, ਤੇ ਇੰਨੀ ਦੇਰ ਨੂੰ ਆਪਸ ਵਿੱਚ ਝੜਪਬਾਜੀ ਹੋ ਜਾਂਦੀ ਆ। ਝੜਪਬਾਜੀ ਦੇ ਵਿੱਚ ਉਹਨੇ ਮੇਰੇ ਬ੍ਰਦਰ ਦੇ ਵੀ ਹੱਥੋਂ ਪਾਈ ਕੀਤੀ। ਜਦੋਂ ਲੜਾਈ ਹੁੰਦੀ ਆ, ਉਹ ਥਾਣੇ ਜਾਂਦੇ ਆ, ਥਾਣੇ ਡਾਟ ਵਗੈਰਾ ਕਰਾ ਕੇ ਮੁਲਾਹਜ਼ਾ ਹੁੰਦਾ ਆ ਤੇ ਆਪਸ ਦੋਨੇ ਧਿਰਾਂ ਦੇ ਪਰਚੇ ਹੋ ਜਾਂਦੇ ਆ। ਜਿਹੜਾ ਕਿ ਸਾਡਾ ਵਾਧਾ ਜੁਰਮ ਆਉਂਦਾ ਆ, ਉਹ ਤੇ ਤਿੰਨ ਸੌ ਪੱਚੀ ਐਕਟ ਲੱਗਦਾ ਆ। ਉਸ ਤੋਂ ਬਾਅਦ ਜਦੋਂ ਫੌਜੀ ਸਾਹਿਬ ਨੂੰ ਪਤਾ ਲੱਗਦਾ ਆ ਵੀ ਮੇਰਾ ਵਾਧਾ ਜੁਰਮ ਦੇ ਵਿੱਚ ਕੋਈ ਵੀ ਨੁਕਸਾਨ ਨਹੀਂ ਆ, ਵੀ ਵਾਧਾ ਜੁਰਮ ਦੇ ਵਿੱਚ ਕੋਈ ਵੀ ਇੱਦਾਂ ਦਾ ਮੈਂ ਬਚ ਰਿਹਾ ਵਾਂ ਹਰ ਕਿਸੇ ਪਾਸੋਂ, ਤੇ ਉਹਨੇ ਆਪਣੀ ਐਫ ਆਈ ਆਰ ਦੇ ਵਿੱਚ ਇਹ ਦਰਜ ਕਰਾ ਦਿੱਤਾ ਗਿਆ ਕਿ ਅਸੀਂ ਉਹਨੂੰ ਜਾਤੀ ਸੂਚਕ ਸ਼ਬਦਾਂ ਬਾਰੇ ਵਰਤੋਂ ਕੀਤੀ ਹੈ ਜੀ, ਜਦ ਕਿ ਇੱਦਾਂ ਦਾ ਕੁਛ ਨਹੀਂ। ਵੋਇਸ ਆਡੀਬਲ ਕੈਮਰੇ ਲੱਗੇ ਨੇ, ਸਾਰਾ ਕੁਝ ਆ, ਕੋਈ ਪ੍ਰੂਫ ਨਹੀਂ ਨਾ। ਮਹੱਲੇ ਦੀਆਂ ਗਵਾਹੀਆਂ ਹੋਈਆਂ ਨੇ, ਮਹੱਲੇ ਵਾਲਿਆਂ ਨੇ ਸਾਰਿਆਂ ਨੇ ਇਹੀ ਗਵਾਹੀ ਦਿੱਤੀ ਹੈ ਵੀ ਇਹਦੇ ਵਿੱਚ ਕੋਈ ਵੀ ਜਾਤੀ ਸੂਚਕ ਸ਼ਬਦ ਜਿਹੜੇ ਨਹੀਂ ਕਹੇ ਗਏ। ਉਸ ਤੋਂ ਬਾਅਦ ਫੌਜੀ ਸਾਹਿਬ ਕੀ ਕਰਦੇ ਨੇ ਜੀ, ਸਤਾਰਾਂ ਮਾਰਚ ਨੂੰ ਉਹ ਗੜੀ ਸਾਹਿਬ ਕੋਲ ਜਾਂਦੇ ਨੇ, ਐਸਸੀ ਚੇਅਰਮੈਨ ਕਮਿਸ਼ਨ ਨੇ ਜਿਹੜੇ ਜਸਵੀਰ ਸਿੰਘ ਗੜੀ, ਉਹਨਾਂ ਕੋਲ ਜਾਂਦੇ ਨੇ। ਸਤਾਰਾਂ ਤਰੀਕ ਨੂੰ ਜਾ ਕੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਨੂੰ ਅਠਾਰਾਂ ਮਾਰਚ ਨੂੰ ਸਾਡੇ ਤੇ ਪਰਚਾ ਕੀਤਾ ਜਾਂਦਾ ਹੈ ਜੀ, ਮੇਰੇ ਫਾਦਰ ਸਾਹਿਬ ਤੇ, ਜੇ ਮੇਰੇ ਮਾਮੂ ਦੇ ਤੇ ਮੇਰੇ ਬ੍ਰਦਰ ਦੇ ਉੱਤੇ।
ਐਸਸੀ ਐਕਟ ਦਾ ਪਰਚਾ ਦਰਜ ਕੀਤਾ ਜਾਂਦਾ ਅਠਾਰਾਂ ਨੂੰ।
ਬਿਲਕੁਲ ਜੀ, ਐਸਸੀ ਐਕਟ ਦਾ ਪਰਚਾ ਦਰਜ ਕੀਤਾ ਜਾਂਦਾ ਆ, ਉਹ ਵੀ ਦੋ ਮਹੀਨੇ ਬਾਅਦ। ਉਸ ਤੋਂ ਪਹਿਲਾਂ ਕੋ- ਕੋਈ ਇਹਨਾਂ ਨੇ ਕੀ- ਨਹੀਂ ਕੀਤਾ। ਇਨਕੁਆਇਰੀ ਕੀਤੀ ਸੀਗੀ ਆਪਣਾ ਥਾਣੇ ਵਾਲਿਆਂ ਨੇ, ਥਾਣੇ ਵਾਲਿਆਂ ਦੀ ਇਨਕੁਆਇਰੀ 'ਚ ਵੀ ਇਹੀ ਆਇਆ ਸੀਗਾ ਵੀ ਜਾਤੀ ਸੂਚਕ ਸ਼ਬਦ ਜਿਹੜੇ ਉਹ ਨਹੀਂ ਬੋਲੇ ਪਾਏ ਗਏ। ਇਹਨਾਂ ਨੇ ਆਪਣਾ ਪ੍ਰੈਸ਼ਰ ਪਵਾ ਕੇ ਉੱਥੋਂ ਪਹਿਲੇ ਅਠਾਰਾਂ ਮਾਰਚ ਨੂੰ ਸਾਡੇ ਤੇ ਪਰਚਾ ਕਟਾਇਆ ਸੀ ਜੀ।
ਦੇਖੋ ਜੀ, ਇਹ ਉਹਦੀ ਵਾਈਫ ਆ ਪਰਮਿੰਦਰ ਕੌਰ, ਜਿਹੜੀ ਉੱਥੇ ਜਾ ਕੇ ਰੋ ਕੇ ਸੱਚੀ ਬਣਦੀ ਆ ਵੀ ਮੈਂ ਇਹ ਸਾਡੇ ਨਾਲ ਮਹੱਲੇ 'ਚ ਕੁੱਟਮਾਰ ਕਰਦੇ ਨੇ, ਕਿਹੜੇ ਤਰੀਕੇ ਨਾਲ ਇਹਨਾਂ ਨੇ ਮੇਰੇ ਮੰਮਾ ਨੂੰ ਵੀ ਕੁੱਟਿਆ ਆ ਜੀ ਉੱਥੇ। ਇਹ ਸਾਰੀਆਂ ਫੋਟੋਜ਼ ਦੇ ਮੇਰੇ ਭਰਾ ਨੂੰ ਵੀ ਕੁੱਟ ਰਹੇ ਨੇ ਵਿੱਚ ਹੀ। ਤੇ ਇਹ ਰਿਪੋਰਟ ਉਹ ਆ, ਇਹ ਸਾਡੇ ਅ, ਰਾਜੀਨਾਮੇ ਵਾਸਤੇ ਸਾਨੂੰ ਬੁਲਾਇਆ ਜਾਂਦਾ ਹੈ ਜੀ ਕੋਤਵਾਲੀ ਥਾਣੇ। ਉੱਥੇ ਵੀ ਇਹਨਾਂ ਨੇ ਮੇਰੇ ਫਾਦਰ ਸਾਹਿਬ ਤੇ ਇਲਜ਼ਾਮ ਲਾਇਆ ਜੀ, ਮੇਰੀ ਵਾਈਫ ਜਾਂਦੀ ਸ਼ਹੀਦਾਂ ਸਾਹਿਬ ਮੱਥਾ ਟੇਕਣ ਤੇ ਇਹਨਾਂ ਦਾ ਬੇਟਾ ਤੇ ਪੁਲਿਸ ਮੁਲਾਜ਼ਮ ਮੇਰੀ ਵਾਈਫ ਨੂੰ ਪਿੱਛੇ ਜਾ ਕੇ ਛੇੜਛਾੜ ਕਰਦੇ ਨੇ, ਉਹਨਾਂ ਨਾਲ ਬਦਤਮੀਜ਼ੀਆਂ ਕਰਦੇ ਨੇ। ਮੈਂ ਇਹ ਵੀ ਪੁੱਛਣਾ ਚਾਹੁੰਦੀ ਆ ਵੀ ਇਹਨਾਂ ਦਾ ਕੋਈ ਪ੍ਰੂਫ ਹੈਗਾ ਆ? ਉੱਥੇ ਵੀ ਕੋਤਵਾਲੀ ਥਾਣੇ ਵੀ ਉੱਥੇ ਝੜਪ ਹੁੰਦੀ ਆ, ਉੱਥੇ ਵੀ ਆਪਸ ਦੇ ਵਿੱਚ ਇਹਨਾਂ ਦੀ ਹੁੰਦੀ ਤੇ ਵੀਡੀਓ ਬਣਾਉਣੀ ਉੱਥੇ ਵੀ ਸਾਡੀਆਂ ਸ਼ੁਰੂ ਕਰ ਦਿੰਦੇ, ਜਿਹੜੇ ਤਰੀਕੇ ਨਾਲ ਸਾਡੀ ਇੱਕੀ ਤਰੀਕ ਨੂੰ ਵੀਡੀਓ ਬਣਾਈਆਂ ਜਾਂਦੀਆਂ। ਮੈਂ ਇਹਨਾਂ ਦੀ ਕੰਪਲੇਂਟ ਵੀ ਕੀਤੀ ਸੀਗੀ ਬਾਅਦ ਚੋਂ, ਉਸ ਤੋਂ ਬਾਅਦ ਵੀ ਕੋਈ ਗੱਲਬਾਤ ਨਹੀਂ ਹੋਈ। ਇਹ ਦੇਖੋ ਜੀ, ਮੈਂ ਗਈ ਸੀਗੀ ਚੰਡੀਗੜ੍ਹ ਗੜੀ ਸਾਹਿਬ ਕੋਲ। ਮੈਂ ਇਹ ਵੀ ਪੁੱਛਣਾ ਚਾਹੁੰਦੀ, ਮੈਂ ਗੜੀ ਸਾਹਿਬ ਕੋਲ ਗਈ ਸੀ ਤੇ ਗੜੀ ਸਾਹਿਬ ਨੇ ਕਿਹਾ ਇਹ ਜੀ ਮੇਰੀ ਸਾਰੀ ਫਾਈਲ ਦੇਖਣ ਤੋਂ ਬਾਅਦ ਮੇਰੀ ਮਦਰ ਦਾ ਕਸੂਰ ਕੱਢਿਆ ਸਾਰਾ ਵੀ ਜੋ ਹੋਇਆ ਤੁਹਾਡੇ ਕਰਕੇ ਹੀ ਹੋਇਆ। ਸਾਡੇ ਨਾਲ ਸੰਤ ਸਮਾਜ ਗਿਆ ਸੀਗਾ ਤੇ ਉਹਦੇ ਵਿੱਚ ਇੱਕ ਕੰਪਲੇਨ ਉਹਨਾਂ ਨੇ ਲਾਈਨ ਲਿਖ ਕੇ ਪਾਈ ਸੀਗੀ ਵੀ Malkit Nath ji from Bhagwan Valmiki Ashram Amritsar taking their problem and many other taking their difficult grievances reach the office the office at the commission. ਵੀ ਤੁਸੀਂ ਸਾਡੀ ਸੁਣ ਤਾਂ ਲਈ, ਤੁਸੀਂ ਸਾਨੂੰ ਜੋ ਮੈਂ ਉਹਨਾਂ ਨੂੰ ਸੁਣਾਇਆ, ਪਰ ਸਾਨੂੰ ਇਨਸਾਫ ਨਹੀਂ ਦਵਾਇਆ, ਕਿਉਂਕਿ ਫਰਸਟ ਪਾਰਟੀ ਪਹਿਲਾਂ ਹੀ ਉੱਥੇ ਚੱਲ ਗਈ ਸੀਗੀ ਤੇ ਉਹਨਾਂ ਨੇ ਸਾਡੇ ਤੇ ਪਰਚੇ ਕਟਾ ਤੇ ਸੀ, ਤਾਂ ਕਰਕੇ ਸਾਨੂੰ ਤੇ ਝਿੜਕਾਂ ਮਾਰ ਕੇ ਭੇਜਿਆ ਗਿਆ ਤੇ ਸਾਨੂੰ ਕਿਹਾ ਕਿ ਜੋ ਤੁਸੀਂ ਆਪਸ 'ਚ ਕਰਨਾ ਉਹ ਤੁਸੀਂ ਕਰੋ। ਨਾ ਹੀ ਇਹਨਾਂ ਨੇ ਸਾਡੀ ਕਿਉਂ ਨਹੀਂ ਉੱਥੇ ਵੀਡੀਓ ਅਪਲੋਡ ਹੋਈ ਜੀ? ਅਸੀਂ ਗਏ ਆ, ਸਾਡੀ ਕਿਉਂ ਨਹੀਂ ਵੀਡੀਓ ਅਪਲੋਡ ਹੋਈ ਉੱਥੇ? ਇਹ ਫੌਜੀ ਦੀ ਕਿਉਂ ਹੋਈ ਹੈ? ਉਹ ਇਨਕੁਆਇਰੀ ਜਿਹੜੀ ਸੀਗੀ ਉਹ ਗੜੀ ਸਾਹਿਬ ਕੋਲ ਗਈ ਸੀ ਤੇ ਗੜੀ ਉਹਦੀ ਰਿਪੋਰਟ ਸਾਰੀ ਇਹੀ ਆਈ ਸੀਗੀ ਵੀ ਜਾਤੀ ਸੂਚਕ ਸ਼ਬਦ ਜਿਹੜੇ ਉਹ ਨਹੀਂ ਬੋਲੇ ਪਾਏ ਗਏ।
ਉਹਦੀ ਰਿਪੋਰਟ ਕੀ ਆਈ ਸੀ?
ਇਹ ਰਿਪੋਰਟ ਫਿਰ ਗੜੀ ਸਾਹਿਬ ਕੋਲ ਗਈ ਚੰਡੀਗੜ੍ਹ ਤੇ ਉਹਨਾਂ ਨੇ ਉਸ ਰਿਪੋਰਟ ਨੂੰ ਵੇਖਣਾ ਵੀ ਸਹੀ ਨਹੀਂ ਸਮਝਿਆ। ਉਹਨਾਂ ਨੇ ਕਿਹਾ ਇਦਾਂ ਵੇਖ ਕੇ ਵੀ ਮੈਂ ਇਹਦਾ ਕੀ ਕਰਾਂ, ਮੈਂ ਇਹਨੂੰ ਕੀ ਕਰਾਂ, ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਜਦ ਕਿ ਉਹ ਪੁਲਿਸ ਮੁਲਾਜ਼ਮਾਂ ਨੂੰ ਕੁਝ ਨਹੀਂ ਸਮਝਦੇ, ਸਿਰਫ ਇੱਕ ਦੇਸ਼ ਦਾ ਭਗਤ ਸਿਰਫ ਇਕੱਲਾ ਫੌਜੀ ਹੈ, ਪੁਲਿਸ ਮੁਲਾਜ਼ਮਾਂ ਦਾ ਕੋਈ ਮਤਲਬ ਨਹੀਂ। ਉਹਨਾਂ ਨੂੰ ਉੱਥੋਂ ਬੇਇੱਜ਼ਤੀ ਕਰਕੇ ਘੱਲਿਆ ਜਾਂਦਾ ਜੀ। ਇੱਕ ਹੋਰ ਗੱਲ ਦੱਸਣਾ ਪੁੱਛਣਾ ਚਾਹੁੰਦੀ ਗੜੀ ਸਾਹਿਬ ਨੂੰ ਵੀ ਗੜੀ ਸਾਹਿਬ, ਤੁਹਾਨੂੰ ਪਤਾ ਹੈ ਇਸ ਟਾਈਮ ਮੇਰੇ ਫਾਦਰ ਸਾਹਿਬ ਦੀ ਕੰਡੀਸ਼ਨ ਕਿਹੜੀ ਆ? ਮੇਰੇ ਫਾਦਰ ਸਾਹਿਬ ਕਿੱਥੋਂ ਨਿਕਲ ਰਹੇ ਨੇ ਇਸ ਟਾਈਮ, ਕਿੱਥੋਂ ਨਹੀਂ? ਮੇਰੇ ਖਿਆਲ ਨਾਲ ਸ਼ਾਇਦ ਤੁਹਾਨੂੰ ਇਸ ਗੱਲ ਦਾ ਵੀ ਨਹੀਂ ਪਤਾ। ਅਠਾਈ ਮਈ ਨੂੰ ਮੇਰੇ ਫਾਦਰ ਸਾਹਿਬ ਨੂੰ ਹਾਰਟ ਅਟੈਕ ਆਂਦਾ ਹੈ ਜੀ। ਇਹ ਸਾਰੀਆਂ ਰਿਪੋਰਟਾਂ ਜੋ ਕਿ ਨਾਲ ਨੇ। ਇਹਨਾਂ ਨੇ ਇੰਨਾ ਕੋ ਜ਼ਿਆਦਾ ਹਰਾਸ ਕੀਤਾ, ਇੰਨਾ ਕੋ ਜ਼ਿਆਦਾ ਡਿਪਰੈਸ ਕੀਤਾ ਮੇਰੇ ਫਾਦਰ ਸਾਹਿਬ ਨੂੰ। ਮਹੱਲੇ ਦੇ ਲੋਕਾਂ ਨੂੰ ਇਹਨਾਂ ਨੇ ਕਿਹਾ ਵੀ ਮੈਂ ਤੇ ਪੁਲਿਸ ਮੁਲਾਜ਼ਮ ਨੂੰ ਜੇਲ੍ਹ ਦੇ ਵਿੱਚ ਪਹੁੰਚਾ ਦਿੱਤਾ ਗਿਆ। ਜਦੋਂ ਉਹ ਲੋਕੀ ਦੱਸਦੇ ਸੀਗੇ ਤੇ ਮੇਰੇ ਪਾਪਾ ਨੂੰ ਡਿਪਰੈਸ਼ਨ ਦੇ ਕਾਰਨ ਹਾਰਟ ਅਟੈਕ ਹੋ ਗਿਆ ਤੇ ਦੋ ਜੂਨ ਨੂੰ ਉਹਨਾਂ ਦੀ ਬਾਈਪਾਸ ਸਰਜਰੀ ਕਰਾਈ ਜਾਂਦੀ ਹੈ। ਮੈਂ ਉਹਨਾਂ ਦੀਆਂ ਫੋਟੋ ਸਾਰਾ ਕੁਝ, ਮੈਂ ਗੜੀ ਸਾਹਿਬ ਨੂੰ ਪੁੱਛਣਾ ਚਾਹੁੰਦੀ ਵੀ ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਹੈ?
ਸਾਡੀ ਮੰਗ ਇਹੀ ਹੋਈ ਆ ਵੀ ਜਿਹੜੇ ਇਹ ਝੂਠੇ ਪਰਚੇ ਕਰਾਏ ਜਾ ਰਹੇ ਨੇ, ਚੇਅਰਮੈਨ ਸਾਹਿਬ ਨੇ ਕਿਹਾ ਸੀਗਾ ਵੀ ਚਾਰ ਸਾਲ ਤੋਂ ਐਸੀ ਕਮਿਸ਼ਨ ਦੀ ਕੁਰਸੀ ਖਾਲੀ ਸੀਗੀ ਤੇ ਲੋਕਾਂ ਦੀਆਂ ਮੰਗਾਂ ਦੇ ਕਾਰਨ ਅੱਜ ਮੈਂ ਇਸ ਕੁਰਸੀ ਤੇ ਬੈਠਾ ਆ, ਪਰ ਮੈਨੂੰ ਲੱਗਦਾ ਵੀ ਇਹ ਕੁਰਸੀ ਖਾਲੀ ਰਹਿੰਦੀ ਤਾਂ ਬਹੁਤ ਵਧੀਆ ਸੀਗੀ, ਵੀ ਲੋਕਾਂ ਦੇ ਝੂਠੇ ਪਰਚੇ ਤੇ ਨਾ ਨਾ ਦਰਜ ਹੁੰਦੇ। ਜਿਹੜੀ ਆਮ ਜਨਤਾ ਹੈ, ਅਸੀਂ ਵੀ ਬੈਕਵਰਡ ਭਾਈਚਾਰੇ ਤੋਂ, ਸਾਡਾ ਸਾਰਾ ਸਮਾਜ, ਅਸੀਂ ਕਦੀ ਜਾਤੀ ਪਾਤੀ ਦੇ ਵਿੱਚ ਕੋਈ ਫਰਕ ਨਹੀਂ ਸਮਝਿਆ। ਉਹਨਾਂ ਨੇ ਇਹੀ ਚੀਜ਼ ਕਹੀ ਸੀਗੀ ਵੀ ਅਸੀਂ ਜਾਤ ਪਾਤ ਦੇ ਵਿੱਚ ਫਰਕ ਨਹੀਂ ਸਮਝਦੇ। ਇਹ ਫੌਜੀ ਸਾਹਿਬ ਸਾਡੇ ਕੋਲ ਪਹਿਲੇ ਆਇਆ, ਤਾਂ ਕਰਕੇ ਅਸੀਂ ਸੁਣ ਕੇ ਪਰਚਾ ਕਟਾ ਦਿੱਤਾ ਗਿਆ ਆ। ਵਨ ਸਾਈਡਡ ਸੁਣ ਕੇ ਪਰਚਾ ਕਟਾਇਆ ਗਿਆ ਆ। ਵੀ ਉਸ ਵੀਡੀਓ ਦੇ ਵਿੱਚ ਵੀ ਵੀ ਅਸੀਂ ਸਾਰੇ ਸਾਰੇ ਸਮਾਜ ਨੂੰ ਇੱਕੋ ਜਿਹਾ ਸਮਝਦੇ। ਜੇ ਤੁਸੀਂ ਸਾਰੇ ਸਮਾਜ ਨੂੰ ਇੱਕੋ ਜਿਹਾ ਸਮਝਦੇ ਹੋ, ਫਿਰ ਤੁਸੀਂ ਸਾਨੂੰ ਬੁਲਾ ਕੇ ਕਿਉਂ ਨਹੀਂ ਸਾਡੀ ਇਨਕੁਆਇਰੀ ਕੀਤੀ? ਤੁਸੀਂ ਖੁਦ ਆਪਣੇ ਬਿਹਾਫ ਤੇ ਕਿਉਂ ਨਹੀਂ ਕੀਤੀ? ਜਦੋਂ ਮੈਂ ਚੰਡੀਗੜ੍ਹ ਗਈ ਸੀਗੀ, ਮੈਂ ਉਦੋਂ ਵੀ ਗੜੀ ਸਾਹਿਬ ਨੂੰ ਕਿਹਾ ਸੀ, ਗੜੀ ਸਾਹਿਬ, ਜੇ ਤੁਸੀਂ ਪੁਲਿਸ ਮੁਲਾਜ਼ਮਾਂ ਨੂੰ ਵੀ ਝੂਠਾ ਸਾਬਿਤ ਕਰਦੇ ਹੋ ਤਾਂ ਤੁਸੀਂ ਖੁਦ ਆਪ ਖੁਦ ਆਪਣੇ ਮੁਲਾਜ਼ਮ ਲਾ ਕੇ ਉਹਦੀ ਇਨਕੁਆਇਰੀ ਕਰਾਈ ਜਾਵੇ, ਹਰ ਪਾਸੋਂ ਵੇਖਿਆ ਜਾਵੇ ਵੀ ਜਾਤੀ ਸੂਚਕ ਸ਼ਬਦ ਹੈਗੇ ਨੇ, ਬੋਲੇ ਗਏ ਨੇ ਜਾਂ ਨਹੀਂ ਬੋਲੇ ਗਏ। ਗਲੀ ਮੁਹੱਲੇ 'ਚ ਸਾਨੂੰ ਲੰਘਦੇ ਕਹਿੰਦੇ ਨੇ ਵੀ ਤੁਸੀਂ ਸਾਡੇ ਤੇ ਪਰਚਾ ਕਰਵਾ ਕੇ ਕੀ ਕਰ ਲਿਆ? ਮੈਂ ਪੁੱਛਣਾ ਚਾਹੁੰਦੀ ਹਾਂ ਵੀ ਪਰਚਾ ਕਰਾ ਕੇ ਕੀ ਕਰ ਲਿਆ? ਇਹ ਤਾਂ ਅਸੀਂ ਕੁਝ ਵੀ ਉਹਨਾਂ ਨੂੰ ਕਿਹਾ ਹੀ ਨਹੀਂ। ਜੇ ਉਹਨਾਂ ਕੋਲ ਕੋਈ ਪ੍ਰੂਫ ਹੈਗਾ ਹੈ ਇਸ ਚੀਜ਼ ਦਾ, ਜੇ ਅਸੀਂ ਉਹਨਾਂ ਨੂੰ ਟੌਰਚਰ ਕੀਤਾ ਆ, ਕੈਮਰੇ ਲੱਗੇ ਨੇ ਵੌਇਸ ਵਾਲੇ, ਸਾਨੂੰ ਦੱਸਿਆ ਜਾਵੇ। ਗੜੀ ਸਾਹਿਬ ਸਾਨੂੰ ਦੱਸਣ ਦੀ ਬਜਾਏ ਗੜੀ ਸਾਹਿਬ ਨੂੰ ਦਿਖਾਇਆ ਜਾਵੇ, ਵੀ ਉਹਨਾਂ ਨੂੰ ਦਿਖਾਇਆ ਜਾਵੇ ਵੀ ਕਿੱਥੇ ਅਸੀਂ ਉਹਨਾਂ ਨੂੰ ਟੌਰਚਰ ਕਰ ਰਹੇ ਹਾਂ। ਫਿਰ ਭੂਸ਼ਣ ਕੁਮਾਰ ਵੱਲੋਂ ਕਿਹਾ ਜਾਂਦਾ ਆ ਵੀ ਸਾਨੂੰ ਥ੍ਰੈਟ ਕਾਲਸ ਆਉਂਦੀਆਂ ਨੇ, ਸਾਨੂੰ ਧਮਕੀਆਂ ਲਾ ਰਹੇ ਨੇ ਵੀ ਹਟ ਜਾਓ, ਨਹੀਂ ਤੇ ਤੁਹਾਡਾ ਉਹ ਹਾਲ ਕਰਾਂਗੇ, ਤੁਸੀਂ ਕੀ ਯਾਦ ਕਰੋਗੇ। ਜਦ ਕਿ ਇਦਾਂ ਦੀ ਤਾਂ ਕੋਈ ਗੱਲਬਾਤ ਨਹੀਂ। ਥ੍ਰੈਟ ਕਾਲਸ ਦੇ ਵਿੱਚ ਤੁਸੀਂ ਆਪਣਾ ਸਾਈਬਰ ਕ੍ਰਾਈਮ ਤੇ ਰਿਪੋਰਟ ਕਰੋ, ਉੱਥੇ ਜਾ ਕੇ
ਸ਼ੋਰਟ।
ਸਾਈਬਰ ਕ੍ਰਾਈਮ ਤੇ ਜਾ ਕੇ ਰਿਪੋਰਟ ਕਰੋ, ਉੱਥੇ ਸਾਰੇ ਡਿਟੇਲਸ। ਮੈਂ ਕਹਿ ਚਾਹੁੰਦੀ ਹਾਂ ਵੀ ਗੜੀ ਸਾਹਿਬ ਖੁਦ ਕਰਨ, ਕਿਉਂਕਿ ਗੜੀ ਸਾਹਿਬ ਨੇ ਪਰਚਾ ਕਟਾਇਆ, ਗੜੀ ਸਾਹਿਬ ਖੁਦ ਇਹ ਚੀਜ਼ ਦੀਆਂ ਇਨਕੁਆਇਰੀਆਂ ਕਰਨ ਜੀ। ਵੀ ਵੀਹ ਮਾਰਚ ਨੂੰ ਮੈਂ ਇਨਕੁਆਇਰੀ ਲਾਈ ਸੀਗੀ, ਉਹਨਾਂ ਮਾਰਕ ਹੋ ਕੇ ਐਸਪੀ ਵਿਸ਼ਾਲਜੀਤ ਸਿੰਘ ਸਰ ਕੋਲ ਗਈ ਸੀਗੀ। ਸਾਡਾ ਪੂਰਾ ਮਹੱਲਾ ਗਿਆ ਸੀਗਾ ਉੱਥੇ, ਐਸਪੀ ਸਰ ਬੈਠੇ ਸੀਗੇ ਵਿਸ਼ਾਲਜੀਤ, ਡੀਐਸਪੀ ਜਸਪਾਲ ਸਿੰਘ ਬੈਠੇ ਸੀਗੇ, ਐਸਐਚਓ ਮਨਜੀਤ ਕੌਰ ਮੈਡਮ, ਆਈਓ ਸਾਹਿਬ ਸ਼ਮਸ਼ੇਰ ਸਿੰਘ, ਸਾਰੇ ਬੈਠੇ ਸੀਗੇ। ਉੱਥੇ ਮੀਟਿੰਗ ਹੋਈ ਸੀਗੀ ਬਕਾਇਦਾ। ਮਹੱਲੇ ਵਾਲਿਆਂ ਨੂੰ ਵੀ ਪੁੱਛਿਆ ਗਿਆ ਵੀ ਇਹਨਾਂ ਨੇ ਜਾਤੀ ਸੂਚਕ ਸ਼ਬਦ ਤੁਸੀਂ ਸੁਣੇ ਆ, ਇਹਨਾਂ ਨੇ ਬੋਲੇ ਆ? ਤੇ ਸਾਰੇ ਮਹੱਲੇ ਨੇ ਗਵਾਹੀ ਦਿੱਤੀ ਹੈ ਵੀ ਇਦਾਂ ਦਾ ਕੁਝ ਵੀ ਨਹੀਂ ਆ, ਇਦਾਂ ਦੀ ਕੋਈ ਗੱਲਬਾਤ ਨਹੀਂ ਆ। ਠੀਕ ਹੈ ਜੀ। ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਦੀਆਂ, ਮੇਰੇ ਮਾਮੂ ਦੀਆਂ ਤੇ ਮੇਰੇ ਬ੍ਰਦਰ ਦੀਆਂ ਹਾਈ ਕੋਰਟ ਤੋਂ ਜ਼ਮਾਨਤ ਮਿਲਦੀ ਆ ਉਹਨਾਂ ਨੂੰ ਜੀ। ਮੈਂ ਇੱਕ ਵੀਡੀਓ ਦੇ ਵਿੱਚ ਸੁਣਿਆ ਸੀਗਾ ਜਿਸ 'ਚ ਗੜੀ ਸਾਹਿਬ ਨੇ ਕਿਹਾ ਸੀਗਾ ਵੀ ਆਪਣੇ ਇੱਥੇ ਤਿੰਨ ਕਰੋੜ ਦੀ ਆਬਾਦੀ ਹੈ, ਜਿਸ 'ਚ ਪੈਂਤੀ ਪਰਸੈਂਟ ਲੋਕ ਐਸੀ ਸਮਾਜ ਨਾਲ ਜੁੜੇ ਨੇ। ਤੇ ਕੀ ਗੱਲ ਗੜੀ ਸਾਹਿਬ, ਐਸੀ ਸਮਾਜ ਦੇ ਪੈਂਤੀ ਪਰਸੈਂਟ ਲੋਕ ਜੁੜੇ ਨੇ ਤੇ ਤੁਸੀਂ ਬਾਕੀ ਪਚੱਤਰ ਪਰਸੈਂਟ ਆਮ ਜਨਤਾ ਦੇ ਉੱਤੇ ਐਸੀ ਐਕਟ ਦੇ ਝੂਠੇ ਪਰਚੇ ਦਰਜ ਕਰਵਾ ਦੋਗੇ? ਸਾਨੂੰ ਕੋਈ ਰਾਈਟ ਨਹੀਂ ਹੈ ਇੱਥੇ ਰਹਿਣ ਦਾ ਜਾਂ ਇੱਥੇ ਬੋਲਣ ਦਾ। ਉਹਦੀ ਵਾਈਫ ਕਹਿ ਰਹੀ ਆ ਵੀ ਇਹਨਾਂ ਨੂੰ ਮਹੱਲੇ ਦੇ ਵਿੱਚੋਂ ਕੱਢਿਆ ਜਾਵੇ। ਆਹ ਦੇਖੋ ਜੀ, ਆਹ ਤੇਈ ਅਪ੍ਰੈਲ ਦੀ ਪ੍ਰੈਸ ਕਾਨਫਰੰਸ ਆ ਫੇਰ ਦੁਬਾਰਾ ਜਿਹੜੀ ਇਹਨਾਂ ਨੇ ਚੰਡੀਗੜ੍ਹ ਕੀਤੀ ਆ, ਬੇਲ ਤੋਂ ਬਾਅਦ ਕੀਤੀ ਆ, ਤੇ ਇਹ ਸਾਨੂੰ ਜਾਣ ਕੇ ਡਿਪਰੈਸਡ ਕਰ ਰਹੇ ਨੇ, ਹਰਾਸ ਕਰ ਰਹੇ ਨੇ। ਵੀ ਐਸੀ ਚੇਅਰਮੈਨ ਨੇ ਜਿਹੜੇ, ਉਹਨਾਂ ਦਾ ਇਹੀ ਹੈ ਵੀ ਉਹ ਸਾਡੇ ਸਮਾਜ ਦੇ ਸੰਤ ਬੈਠੇ ਹੋਏ ਨੇ, ਇਹਨਾਂ ਨਾਲ ਵੀ ਗੱਲ ਹੋਈ ਸੀ, ਇਹਨਾਂ ਨੂੰ ਵੀ ਕਿਹਾ ਗਿਆ ਸੀਗਾ, ਇਹਨਾਂ ਨਾਲ ਵੀ ਬਹਿਸਬਾਜ਼ੀ ਹੋਈ ਉਹਨਾਂ ਦੀ ਵੀ ਤੁਸੀਂ ਕਿਹਾ ਵੀ ਐਸੀ ਦੇ ਬੰਦੇ ਹੋ ਕੇ ਐਸੀ ਦਾ ਸਾਥ ਕਿਉਂ ਨਹੀਂ ਦਿੱਤਾ ਜਾ ਰਿਹਾ। ਪਰ ਇੱਥੇ ਗੱਲ ਐਸੀ ਸਮਾਜ ਦੀ ਨਹੀਂ, ਇੱਥੇ ਸਾਰੇ ਸਮਾਜ ਦੀ ਗੱਲ, ਅਸੀਂ ਸਾਰੇ ਇੱਕੋ ਭਾਈਚਾਰੇ ਦੇ ਬੰਦੇ ਆ। ਇੱਥੇ ਇਨਸਾਨੀਅਤ ਦੀ ਗੱਲ ਹੈ ਵੀ ਜੇ ਅਸੀਂ ਬੈਕਵਰਡ ਭਾਈਚਾਰੇ ਤੋਂ ਆ ਤੇ ਇਹਦਾ ਹੋਰ ਵੀ ਬਹੁਤ ਸਮਾਜ ਆ ਜਿਹੜਾ ਬੈਕਵਰਡ ਭਾਈਚਾਰੇ ਤੋਂ। ਇਹਦਾ ਮਤਲਬ ਕੀ ਆ ਵੀ ਤੁਸੀਂ ਬੈਕਵਰਡ ਭਾਈਚਾਰੇ ਦੇ ਲੋਕਾਂ ਤੇ ਐਸੀ ਐਕਟ ਝੂਠੇ ਪਰਚੇ ਦਰਜ ਕਰਵਾ ਦੋਗੇ, ਤੰਗ ਪਰੇਸ਼ਾਨ ਕਰੋਗੇ ਉਹਨਾਂ ਨੂੰ?
ਜੀ, ਮੇਰਾ ਨਾਮ ਪਾਰਸ ਪੁਰੀ ਹੈ। ਮੈਂ ਸ਼ਿਵ ਸੈਨਾ ਟਰੱਕ ਟਕਸਾਲੀ ਤੋਂ ਬਿਲੋਂਗ ਕਰਦਾ ਵਾਂ। ਅੱਜ ਮੇਰੀ ਭੈਣ, ਮੇਰੇ ਸੰਤ ਸਮਾਜ ਨੇ ਸਾਨੂੰ ਬੁਲਾਇਆ, ਆਪਾਂ ਇੱਥੇ ਆਏ ਹਾਂ ਤੇ ਮੇਰੀ ਭੈਣ ਨੇ ਤੁਹਾਨੂੰ ਜਨ ਬਰੀਫ ਕੀਤਾ ਹੋਣਾ, ਸਭ ਕੁਝ ਦੱਸਿਆ ਤੁਹਾਨੂੰ A to Z, ਕੀ ਹੋਇਆ, ਕੀ ਨਹੀਂ ਹੋਇਆ। ਉਹਦੇ 'ਚ ਮੈਂ ਇਹੋ ਹੀ ਕਹਿਣਾ ਚਾਹਾਂਗਾ ਪ੍ਰਸ਼ਾਸਨ ਨੂੰ ਤੇ ਐਸਸੀ ਐਕਟ ਦੇ ਕਮਿਸ਼ਨਰ ਸਾਹਿਬ ਨੂੰ, ਸਰ, ਤੁਸੀਂ ਪਲੀਜ਼ ਇਹਨਾਂ ਦੀ ਸੁਣ ਕੇ ਜਾਂ ਕਿਸੇ ਦੀ ਸੁਣ ਕੇ ਤੁਸੀਂ ਸੱਚਾਈ ਦੀ ਰਾਹ ਫੜੋ। ਇਹ ਨਾ ਹੋਵੇ ਇੱਕ ਪਾਸੇ ਗੱਲ ਸੁਣ ਕੇ ਤੇ ਉਹਨਾਂ ਦਾ ਪਰਚਾ ਕਰਤਾ, ਦੂਜੇ ਦੀ ਪੱਖ ਸੁਣਨ ਤੋਂ ਪੱਲੇ ਪੱਲੇ ਤੁਸੀਂ ਪਰਚਾ ਕੱਢ ਦਿੱਤਾ। ਇਹ ਨਹੀਂ ਸਹਿਆ ਜਾਏਗਾ। ਅਗਰ ਤੁਸੀਂ ਇਸ ਤਰੀਕੇ ਨਾਲ ਕੰਮ ਕਰੋਗੇ, ਅ- ਅਨਿਆਏ ਆਪਾਂ ਕਿੰਝ ਕਰਾਂਗੇ? ਨਿਆਂ ਕਿੰਝ ਕਰਾਂਗੇ ਆਪਾਂ? ਇਸ ਕਰਕੇ ਮੇਰੀ ਭੈਣ ਨੇ ਜੋ ਕਿਹਾ ਵੈ, ਸ਼ੇਰ ਦਿਲ ਹੋ ਕੇ ਬੋਲਿਆ, ਉਹਨੇ ਕੋਈ ਗਲਤ ਨਹੀਂ ਬੋਲਿਆ, ਸੱਚਾਈ ਹੈ। ਸਾਰਾ ਸਮਾਜ ਉਹਦੇ ਨਾਲ ਇਸ ਵੇਲੇ ਖਲੋਤਾ ਹੋਇਆ ਹੈ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਸਾਰੇ ਜਾਣੇ ਮਿਲ ਕੇ ਚੱਲੋ, ਨਾ ਇੱਕ ਦੂਜੇ ਉੱਤੇ ਝੂਠਾ ਪਰਚਾ ਪਾਓ।
ਕੋਈ ਗੱਲ ਨਹੀਂ, ਐਸੀ ਸਮਾਜ ਸਾਰਾ ਹੀ ਇਸ ਬੇਟੀ ਨਾਲ ਖੜਾ, ਸੰਤ ਸਮਾਜ ਇਹਨਾਂ ਨਾਲ ਖੜਾ। ਸੰਤ ਸਮਾਜ ਨੇ ਆਪਣੇ ਇੱਕ ਡੈਪੂਟੇਸ਼ਨ ਵੀ ਗੜ੍ਹੀ ਸਾਹਿਬ ਨੂੰ ਭੇਜਿਆ ਸੀਗਾ, ਲੇਕਿਨ ਗੜ੍ਹੀ ਸਾਹਿਬ ਨੂੰ ਇਸ ਗੱਲ ਦਾ ਅਸਰ ਨਹੀਂ ਹੋਇਆ ਕਿ ਸੰਤ ਸਮਾਜ ਨੇ ਉਹਦੀ ਸਪੋਰਟ ਕੀਤੀ ਹੈ ਕਿਉਂਕਿ ਉਹ ਸੱਚੀ ਹੈ। ਇਨਸਾਨੀਅਤ ਤੌਰ ਤੇ ਅੱਜ ਹਿੰਦੂ, ਵਾਲਮੀਕੀ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ ਸਾਰਾ ਹੀ ਇਸ ਬੇਟੀ ਦੇ ਨਾਲ ਖੜਾ ਵਾ, ਜਿਨ੍ਹਾਂ ਨੇ ਕਿ ਇਹ ਮਨ ਬਣਾਇਆ ਕਿ ਪਰਚਾ ਖਾਰਜ ਕੀਤਾ ਜਾਵੇ। ਜੇਕਰ ਇੱਕ ਹਫ਼ਤੇ ਦੇ ਵਿੱਚ ਵਿੱਚ ਖਰਚਾ ਇਹ ਪਰਚਾ ਖਾਰਜ ਨਾ ਹੋਇਆ, ਇੱਕ ਸੰਘਰਸ਼ ਦਾ ਰੂਪ ਧਾਰ ਜਾਵੇਗਾ, ਕਿਉਂਕਿ ਭਗਵਾਨ ਵਾਲਮੀਕੀ ਮਹਾਰਾਜ ਦਾ ਵੀ ਇਹੀ ਆਦੇਸ਼, ਇਹੀ ਸੰਦੇਸ਼ ਹੈ ਕਿ ਕਿ ਇਹਨਾਂ ਧੱਕਾ ਨਹੀਂ ਹੋਣ ਦੇਣਾ। ਇੱਕ ਨਾਰੀ ਹੈ, ਨਾਰੀ ਦੀ ਮਦਦ ਕਰਨੀ ਭਗਵਾਨ ਵਾਲਮੀਕੀ ਮਹਾਰਾਜ ਦਾ ਇਹ ਸੰਦੇਸ਼ ਸੀਗਾ ਕਿ ਸੀਤਾ ਮਾਤਾ ਜੀ ਨਿਮਾਣੀ ਸੀ, ਸੀਤਾ ਮਾਤਾ ਜੀ ਹਥਿਆਰੀ ਸੀ, ਉਹਦੀ ਵੀ ਉਹਨਾਂ ਨੇ ਮਦਦ ਕੀਤੀ ਸੀ। ਸੰਤ ਸਮਾਜ ਨੇ ਇਹੀ ਨਿਰਣਾ ਲਿਆ, ਅਸੀਂ ਮੋਢੇ ਨਾਲ ਮੋਢਾ ਜੋੜ ਕੇ, ਕਦਮ ਨਾਲ ਕਦਮ ਮਿਲਾ ਕੇ ਇਸ ਬੇਟੀ ਨਾਲ ਖੜੇ ਹੋਵਾਂਗੇ, ਇਹਦੇ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Scheduled Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਇਹ ਜਿਹੜੇ ਅੱਜ ਸਾਡੀ ਇਹ ਜਿਹੜੀ ਬੇਟੀ ਆ, ਇਹ ਸਾਡੀਆਂ ਸੰਸਥਾਵਾਂ ਦੇ ਕੋਲ ਆਈ ਆ ਹੈਲਪ ਮੰਗਣ ਵਾਸਤੇ। ਅਸੀਂ ਇਹਦੀ ਸਾਰੀ ਸਟੋਰੀ ਸੁਣੀ ਆ ਤੇ ਉਹ ਸਟੋਰੀ ਸੁਣ ਕੇ ਸਾਨੂੰ ਬੜਾ ਦੁੱਖ ਹੋਇਆ ਵੀ ਇੱਕ ਇੱਕ ਐਡਾ ਵੱਡਾ ਚੇਅਰਮੈਨ ਐਸੀ ਕੈਟਾਗਰੀ ਦਾ ਹੋ ਕੇ ਉਹਦੇ ਕੋਲ ਕੋਈ ਸਹੀ ਫੈਸਲਾ ਨਾ ਹੋਵੇ, ਇਹ ਕਿੱਡੀ ਮਾੜੀ ਗੱਲ ਹੈ। ਜਦੋਂ ਉਹਨਾਂ ਨੇ ਜਦੋਂ ਉਹਨਾਂ ਨੇ ਸਾਰੇ ਪ੍ਰੂਫ ਦਿੱਤੇ, ਸਾਰੇ ਪ੍ਰੂਫਾਂ ਦੇ ਵਿੱਚ ਇਹ ਸਾਰੀ ਇਨਕੁਆਇਰੀ ਦੇ ਵਿੱਚ ਸਾਬਤ ਹੋ ਗਿਆ ਵੀ ਉਹਨਾਂ ਨੂੰ ਉਹਨਾਂ ਨੇ ਕਿਸੇ ਨੂੰ ਐਸਸੀ ਦੇ ਬਾਰੇ ਕੁਝ ਨਹੀਂ ਕਿਹਾ। ਜਿਹੜਾ ਪਰਚਾ ਵਾ, ਇਹ ਬਿਲਕੁਲ ਸਰਾਸਰ ਗਲਤ ਹੋਇਆ ਵਾ। ਅਸੀਂ ਜਿਹੜਾ ਵਾਲਮੀਕੀ ਸਮਾਜ ਆ, ਉਹ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏ ਕਰੇਗਾ, ਕਿਉਂਕਿ ਇਹ ਜਿਹੜੇ ਐਸਸੀ ਬੀਸੀ ਅਸੀਂ ਇਕੱਠੇ ਇੱਕ ਭੈਣ ਭਰਾਵਾਂ ਭਰਾਵਾਂ ਵਾਂਗਾ ਸਾਡਾ ਲਿੰਕ ਆ। ਅਸੀਂ ਸਾਡੇ ਵਾਸਤੇ ਜਿਹੜੇ ਸੰਤ ਸਮਾਜ ਜਿਹੜੇ ਸਾਡੇ ਉੱਥੇ ਗਏ ਸੀ ਗਡਕਰੀ ਸਾਹਿਬ ਕੋ, ਉਹਨਾਂ ਨੇ ਗਡਕਰੀ ਸਾਹਿਬ ਨੇ ਉਹਨਾਂ ਦੀ ਵੀ ਗੱਲ ਨਹੀਂ ਸਹੀ ਢੰਗ ਦੇ ਨਾਲ ਸੁਣੀ। ਉਹਨਾਂ ਨੇ ਵੀ ਸਾਡੇ ਸਾਡੇ ਸੰਤ ਸਮਾਜ ਦੀ ਇੱਕ ਇੱਕ ਬੇਇੱਜ਼ਤੀ ਕੀਤੀ ਆ। ਉਹ ਸੰਤ ਸਮਾਜ ਔਰ ਵਾਲਮੀਕੀ ਸਮਾਜ ਉਹ ਜਿਹੜੀ ਬੇਇੱਜ਼ਤੀ ਉਹਨਾਂ ਨੇ ਕੀਤੀ ਆ, ਉਹ ਬਰਦਾਸ਼ਤ ਨਹੀਂ ਕਰੇਗਾ। ਗਡਕਰੀ ਸਾਹਿਬ, ਤੁਸੀਂ ਵੀ ਧਿਆਨ ਨਾਲ ਸੁਣ ਲਓ। ਤੁਸੀਂ ਚੇਅਰਮੈਨ ਤੇ ਜ਼ਰੂਰ ਬਣ ਗਏ ਜੇ, ਮਗਰ ਲੇਕਿਨ ਤੁਹਾਨੂੰ ਫੈਸਲੇ ਕਰਨ ਦੀ ਜਾਂਚ ਨਹੀਂ ਆ। ਇੱਕ ਫੈਸਲਾ ਕਰਨ ਦੀ ਜਾਂਚ ਸਿੱਖੋ, ਕਿਉਂਕਿ ਇਹ ਜਿਹੜੇ ਤੁਸੀਂ ਫੈਸਲੇ ਕਰਦੇ ਜੇ, ਜਿਹੜਾ ਫੌਜੀ ਆ ਉਹਨੂੰ ਤੁਸੀਂ ਇੱਕ ਹਿਸਾਬ ਦਾ ਭਤੀਜਾ ਬਣਾ ਲਿਆ ਆਪਣਾ ਸਗਾ, ਉਹਦੇ ਭਤੀਜੇ ਦੀ ਹਮਾਇਤ ਕਰਦੇ ਜੇ, ਤੇ ਇਹ ਜਿਹੜੀ ਇੱਕ ਬੰਦੇ ਦੀ ਹਮਾਇਤ ਕਰਨੀ, ਦੂਜੇ ਦਾ ਗੱਲ ਨਾ ਸੁਣੀ, ਇਹ ਬੜੀ ਮਾੜੀ ਗੱਲ ਆ। ਇਹ ਸਾਰਾ ਵਾਲਮੀਕੀ ਸਮਾਜ ਔਰ ਹੋਰ ਵੀ ਜਿਹੜੇ ਐਸਸੀ ਬੀਸੀ ਦੇ ਜਿਹੜੇ ਹੋਰ ਵੀ ਸਾਡੇ ਨਾਲ ਸਮਾਜ ਨੇ, ਉਹ ਸਾਰੇ ਇਕੱਠੇ ਹੋਏ ਨੇ। ਉਹਨਾਂ ਨੇ ਸਾਰਿਆਂ ਨੇ ਅਸੀਂ ਰਲ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇੱਕ ਫੈਸਲਾ ਕੀਤਾ ਵਾ ਵੀ ਇਹ ਜਿਹੜਾ ਪਰਚਾ ਜਿਹੜਾ ਦਰਜ ਨਾਜਾਇਜ਼ ਹੋਇਆ ਵਾ, ਇਸ ਨੂੰ ਕੈਂਸਲ ਕਰਾਉਣ ਵਾਸਤੇ ਅਸੀਂ ਤੁਹਾਨੂੰ ਗਡਕਰੀ ਸਾਹਿਬ ਇੱਕ ਹਫ਼ਤੇ ਦਾ ਟਾਈਮ ਦਿੰਨੇ ਆ, ਸੱਤ ਤਰੀਕ ਤੱਕ। ਜੇ ਤੁਸੀਂ ਇਹ ਪਰਚਾ ਦਰਜ ਇਹਦਾ ਕੈਂਸਲ ਨਾ ਕੀਤਾ ਤੇ ਫਿਰ ਗਡਕਰੀ ਸਾਹਿਬ, ਤੁਹਾਡੇ ਔਰ ਤੁਹਾਡੀ ਪਾਰਟੀ ਦੇ ਖਿਲਾਫ ਅਸੀਂ ਸੜਕਾਂ ਤੇ ਉਤਰਾਂਗੇ। ਫਿਰ ਤੁਹਾਨੂੰ ਪਤਾ ਲੱਗ ਜਾਏਗਾ ਵੀ ਵੀ ਮੈਨੂੰ ਇਹ ਜਿਹੜਾ ਜਿਹੜੀ ਸੀਟ ਮਿਲੀ ਆ, ਇਹ ਮੈਨੂੰ ਛੱਡਣੀ ਪੈਣੀ ਆ, ਕਿਉਂਕਿ ਤੁਸੀਂ ਫੈਸਲੇ ਗਲਤ ਕਰਦੇ ਜੇ। ਇੰਨਾ ਕੁਝ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਤ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.